ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਭਿੰਦੇ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਗੱਭਣ ਵਹਿੜ ਆ, ਇੱਕ ਗੱਭਣ ਵਹਿੜ ਜਿਹੜੀ ਆ ਦੋਸਤੋ ਪੂਰੀ ਤਿਆਰੀ ਵਾਲੀ ਆ, ਇੱਕ ਸੂਈ ਸਵਾਈ ਵਹਿੜ ਆ, ਠੀਕ ਆ। ਦੋ ਨਗ ਆ, ਦੋ ਨਗਾਂ ਦੀ ਡਿਟੇਲ ਵੀਰ ਭਿੰਦੇ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਪੰਜਵਾੜ ਤੋਂ ਦੋਸਤੋ ਜਿਹੜੀ ਸੜਕ ਪਿੰਡ ਭੋਜੀਆਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾਂ ਦਾ ਘਰ ਹੈਗਾ, ਠੀਕ ਹੈ ਜੀ। ਤੇ ਬਾਹਰ ਬਾਈਕਾਂ ਤੇ ਘਰ ਆ। ਸੋ ਝਬਾਲ ਤੋਂ ਜੇਕਰ ਦੂਰੀ ਦੀ ਗੱਲ ਕਰੀਏ, ਕੋਈ 3 ਤੋਂ 4 ਕਿਲੋਮੀਟਰ ਦੀ ਦੂਰੀ ਬਿਲਕੁਲ ਪਿੰਡ ਝਬਾਲ ਤੋਂ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪੰਜਵਾੜ ਕਰਨੀ ਹੈ, ਠੀਕ ਹੈ ਜੀ। ਤਰਨਤਾਰਨ ਸਾਹਿਬ ਵੀ ਤਕਰੀਬਨ ਕੋਈ ਇਥੋਂ 16-17 ਕਿਲੋਮੀਟਰ ਦੀ ਦੂਰੀ ਆ, 15-16 ਕਿਲੋਮੀਟਰ ਦੀ। ਅੱਜ ਤਰੀਕ 28 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਲੈਂਦੇ ਆ ਪੂਰੀ ਡਿਟੇਲ, ਕਰਦੇ ਆ ਇਨਫੋਰਮੇਸ਼ਨ ਸਾਂਝੀ ਆਪਾਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਭ ਠੀਕ ਠਾਕ ਜੋ?
ਬੜੇ ਵਧੀਆ ਵੀਰ ਭਿੰਦੇ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਵਧੀਆ ਜੀ।
ਕਿਵੇਂ ਫਿਰ ਸੀਜ਼ਨ ਪੂਰਾ ਜੋਰਾਂ ਸ਼ੋਰਾਂ ਤੇ ਆ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨਾਲ ਤੂੜੀਆਂ ਤਾੜੀਆਂ ਬਣਾ ਰਹੇ ਜੀ?
ਹਾਂਜੀ, ਬਾਂਡੀ ਤੂੜੀ ਭਾਜੀ, ਹਾਂਜੀ।
ਠੀਕ ਹੈ ਭਰਾ।
ਹਾਂਜੀ।
ਅੱਛਾ, ਤੇ ਭਿੰਦੇ ਆਈ ਜਾਂਦੇ ਵੀਰ, ਮਾਲ ਆਈ ਜਾਈ ਜਾਂਦੇ ਵਧੀਆ ਇਸੇ ਤਰ੍ਹਾਂ ਹੀ?
ਆ ਮਾਲ ਚੱਲੀ ਜਾਂਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਰੂਟੀਨ ਦੇ ਵਿੱਚ ਤੁਰਿਆ ਆਉਂਦਾ ਜੀ, ਹਨਾ?
ਆ ਤੁਰਿਆ ਆਉਂਦਾ, ਇੱਕ ਦੋ ਆ ਜਾਂਦੇ, ਇੱਕ ਦੋ ਚੱਲ ਜਾਂਦੇ ਆ।
ਠੀਕ ਹੈ ਜੀ। ਤੇ ਵੀਰ ਭਿੰਦੇ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲੈਂਦੇ ਆਪਾਂ, ਜਿਹੜੀ ਬਿਲਕੁਲ ਬਲੈਕ ਰੰਗ ਦੇ ਵਿੱਚ ਆ ਖੜੀ ਆ।
ਹਾਂਜੀ।
ਇੱਕ ਬਰੀਡ ਵਾਈਜ਼ ਕਿਹੜੀ ਨਸਲ ਦੇ ਵਿੱਚ ਆ ਜਾਂਦੀ ਹੈ ਜੀ?
ਥੋੜੀ ਸਾਹੀਵਾਲ ਰੱਖਦੀ ਪੱਖ ਥੋੜਾ ਜਿਹਾ।
ਅੱਛਾ ਜੀ, HF ਤੇ ਕੋਈ ਸਾਹੀਵਾਲ ਦਾ ਪੱਖ ਹੈ ਜੀ।
ਹਾਂਜੀ। ਆ ਸਾਹੀਵਾਲ ਤਾਂ ਰੱਖਦੀ ਥੋੜਾ ਜਿਹਾ।
ਅੱਛਾ, ਤੇ ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ ਜੋ।
ਦੂਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਕੁ ਹੋ ਗਏ ਨੂੰ?
ਇਹਨੂੰ ਦਿਨ 4-5 ਕੁ ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਬੱਚਾ ਮਗਰ ਦੇ?
ਮਗਰ ਵੱਛਾ ਜੋ।
ਮਗਰ ਬੱਚਾ।
ਹਾਂਜੀ।
ਲਓ ਦੋਸਤੋ, ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ, ਮੇਲ ਕਾਫ ਆ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਤੁਸੀਂ ਆ ਵੇਖ ਸਕਦੇ ਜੇ ਵੈੜ ਦੀ। ਤੇ ਹੁਣ ਬੌਲੇ ਤੋਂ ਵੈਸੇ ਬਾਹਰ ਹੀ ਆ ਗਈ ਹੈ ਨਾ।
ਬੋਲੇ ਤੋਂ ਬਾਹਰ ਭਾਜੀ।
ਦੁੱਧ ਕਿੰਨੇ ਕੁ ਤੇ ਆ ਗਈ ਹੁਣ?
ਵਿਖਾਵੇ ਵਾਲਾ ਤੇ ਭਾਜੀ 20 ਕਿਲੋ ਆ, ਤੇ ਜਿਹੜਾ ਲੀਟਰ ਨਾਲ ਮਿਲਣਾ 18 ਕਿਲੋ ਆਪਾਂ ਮਿਣ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਵੈਸੇ 18 ਲੀਟਰ ਜਿਹੜਾ ਚਵਾਉਣ ਵਾਲਾ ਬਿਲਕੁਲ ਬਿਲਕੁਲ ਭਾਂਡੇ 'ਚ ਪੈਂਦਾ ਦੁੱਧ ਜਿਹੜਾ।
ਹਾਂ, ਕੰਡੇ ਕੰਡੇ ਵਾਲਾ ਬਿਲਕੁਲ ਤਿਆਰ, ਦੋ ਡੰਗ ਚਵਾ ਕੇ ਦਵਾਂਗੇ ਆਪਾਂ।
ਲਓ ਜੀ, 18 ਲੀਟਰ, 18 ਲੀਟਰ ਜਿਹੜਾ ਦੋਸਤੋ ਬਿਲਕੁਲ ਭਾਂਡੇ 'ਚ ਪੈਂਦਾ ਦੁੱਧ ਜਿਹੜਾ 18 ਲੀਟਰ ਆ। ਤੇ ਪੰਜਾਂ ਕੁ ਦਿਨਾਂ ਦੀ ਸੂਈ ਆ, ਵੈਸੇ ਦਿਨ ਥੋੜੇ ਹੀ ਹੋਏ ਆ ਸੂਈ ਨੂੰ। ਤੇ ਕੱਦ ਵੈਸੇ ਵਹਿੜ ਦੀ ਜੇਕਰ ਆਪਾਂ ਕੱਦ ਦੀ ਗੱਲ ਕਰ ਲਈਏ, ਕੱਦ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਇਹਦੀ ਕਰ ਸਕਦੇ ਹਾਂ, ਠੀਕ ਹੈ ਜੀ। ਵੇਲ ਵੂਲ ਦੀ ਵੀ ਸਪੈਸ਼ਲ ਆ, ਲੰਬੀ ਆ ਪੂਰੀ। ਆ ਲਓ, ਬਾਕੀ ਥਣ ਭਾਂਡਾ ਬਹੁਤ ਖੂਬਸੂਰਤ ਆ, ਕਸਮੇ ਲੇਵੇ ਦੀ ਆ, ਕੰਪੈਕਟ ਅਡਰ ਆ, ਜਿੰਨਾ ਵੀ ਹੈਗਾ ਲੇਵਾ ਵੇਖੋਗੇ ਤੁਸੀਂ ਬਿਲਕੁਲ ਫਿਕਸ ਲੇਵੇ ਦੇ ਵਿੱਚ। ਆ ਲਓ ਜੀ। ਅੱਛਾ ਭਿੰਦੇ, ਬਾਕੀ ਚੋਣ ਚਾਣ ਬਿਲਕੁਲ ਮਿੱਠੀ ਆ, ਠੰਡੀ ਤੇਰੀ।
ਹਾਂ ਭਾਜੀ, ਇੱਕ ਨੰਬਰ ਦੀ ਗਾਰੰਟੀ ਦਵਾਂਗੇ ਫੁੱਲ, ਚੋ ਕੇ ਫਿਰ ਮਾਇਆ ਦੇ ਦੇ ਕੋਈ ਭਲਾ, ਫੁੱਲ ਗਾਰੰਟੀ ਦਵਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਾਂ ਵੀ ਵੀਡੀਓ ਦੇ ਵਿੱਚ ਪਸ਼ੂ ਕਾਫੀ ਪਾਏ ਆ, ਪਸ਼ੂ ਸਾਫ ਸੁਥਰੇ ਲੈਂਦਾ ਵੀਰ, ਤੇ ਅੱਗੋਂ ਸੇਲ ਵੀ ਜਿਹੜੇ ਬਿਲਕੁਲ ਜੇਕਰ ਪਸ਼ੂ ਖਰੀਦਦਾਰੀ ਚੰਗੀ ਹੈ ਤੇ ਮੈਨੂੰ ਲੱਗਦਾ ਵੇਚ ਵੀ ਚੰਗੀ ਆ। ਤੇ ਬਾਕੀ ਤੁਹਾਡੇ ਸਾਹਮਣੇ ਆ, ਵੈੜ ਪਸੰਦ ਆਊਗੀ ਤੁਹਾਨੂੰ। ਨਿੱਗਰ ਆ, ਪਿੰਡੇ ਦੀ ਨਿੱਗਰ ਆ, ਥਣ ਲੇਵੇ ਦੀ ਨਿੱਗਰ ਆ। ਬਾਕੀ ਤੁਹਾਨੂੰ ਥਣ ਵੀ ਪੂਰਾ ਆਪਾਂ ਤਸੱਲੀ ਨਾਲ ਦਿਖਾ ਦਾਂਗੇ, ਪੂਰੀ ਸ਼ੇਪ ਜਿਹੜੀ ਹੱਥੀ ਚਵਾਈ ਵਾਲਾ ਥਣ।
ਠੀਕ ਹੈ ਜੀ। ਦੂਜਾ ਸੂਆ, ਸੈਕੰਡ ਟਾਈਮਰ ਆ ਤੇ 18 ਲੀਟਰ ਹੁਣ ਜਿਹੜਾ ਬਿਲਕੁਲ ਮੌਕੇ ਤੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਦੁੱਧ ਚੋ ਕੇ ਤਸੱਲੀ ਕਰ ਲੈਣੀ।
ਪੁੱਤ ਘਰੋਂ
ਆ ਲਓ ਜੀ, ਠੀਕ ਹੈ ਜੀ। ਲਿਆਓ ਵੀਰ, ਕਮਾਲ ਗਿਆ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਭਿੰਦੇ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਇਹਦਾ ਫਿਰ?
ਮੁੱਲ ਤੇ ਕਰਦੇ ਭਾਜੀ ਇਹਦਾ 65,000 ਰੁਪਈਆ।
ਅੱਛਾ ਜੀ,
ਛੋਟ ਛੱਪਾ ਕਰ ਦਾਂਗੇ, 62,000 ਦੀ ਦੇ ਦਾਂਗੇ।
62,000 ਦੀ।
ਹਾਂ, ਬਾਹਰ ਚੋਂ ਕਰ ਦਾਂਗੇ ਮਾਨਤਾਨ, ਜਿਹਨੇ ਦੂਰੋਂ ਨੇੜੇ ਆਉਣਾ ਕਰਦਾਂਗੇ ਖੁੱਲਾ ਕੋਈ ਕਰ 60 ਦੀ ਦੇ ਦਾਂਗੇ, ਦੇ ਦਾਂਗੇ ਪੂਰੇ ਦੀ।
ਹਾਂ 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 ਹਾਂ, ਤੇ ਕਰਦੇ ਜੋ ਹੋਰ ਵੀ ਕਸਰ ਕੁਸਰ ਕੋਈ ਰਹਿ ਨਾ ਜਾਵੇ ਹੈ ਪੂਰੇ ਦੀ। ਲੈ ਜੀ, 60,000 ਦੇ।
ਬਾਕੀ ਦੁੱਧ ਇੰਨਾ ਹੈਗਾ ਵਾ, ਦੋ ਡੰਗ ਚਵਾ ਕੇ ਦਊਂਗਾ, ਵੰਗਾ ਪਾਉਣ ਦੀ ਵੀ ਲੋੜ ਨਹੀਂ ਜੋ, ਇਹ ਬਹੁਤ ਮਿੱਠੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਦੁੱਧ ਖੁੱਲਾ ਡੁੱਲਾ ਜਿਹੜਾ 18 ਲੀਟਰ ਆ ਫਿਲਹਾਲ। ਦਿਨ ਤੁਹਾਨੂੰ ਫੇਰ ਇੱਕ ਵਾਰੀ ਆਪਾਂ ਕਨਫਰਮ ਕਰਾ ਦਿੰਨੇ ਆ, ਦਿਨ ਵੀ ਸਾਰੇ 15 5 ਕੁ ਦਿਨ ਹੀ ਹੋਏ ਆ ਸੂਈ ਨੂੰ। ਪੀਕ ਤੇ ਕਰਮਾਂ ਵਾਲੀ ਦੁੱਧ ਸੋਹਣਾ ਭਰਾ ਜਾਊਗੀ ਜੇਕਰ ਕੋਈ ਚੰਗਾ ਕੋਈ ਸੇਵਾਦਾਰ, ਚੰਗਾ ਕੋਈ ਖਰੀਦਦਾਰ, ਚੰਗੀ ਸੇਵਾ ਕਰਨ ਵਾਲਾ ਮਿਲ ਗਿਆ। ਤੇ ਵੈਸੇ ਵਹਿੜ ਚੰਗੀ ਹੈ, ਠੀਕ ਹੈ। ਇੱਕ ਸੈਕਿੰਡ ਨੰਬਰ ਤੇ ਆ ਵਹਿੜ ਤੁਹਾਨੂੰ ਦਿਖਾਉਣੇ ਆ, HF breed ਦੇ ਵਿੱਚ ਵੱਛੀ ਆ। ਬਾਕੀ ਪ੍ਰਿੰਟ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰੋ, ਕਾਫੀ ਸੋਹਣਾ ਰੰਗ ਆ, ਰੰਗ ਪ੍ਰਿੰਟ ਕਾਫੀ ਸੋਹਣਾ। ਤੇ ਇਹ ਸੂਆ ਕਿੰਨਵਾਂ ਸੂੰਦੀ ਵੀਰ ਅੱਗੇ?
ਇਹ ਭਾਜੀ ਪਹਿਲਾ ਸੂਆ ਜੋ ਆ, ਛਿੱਗੀ ਜੋ ਮੂੰਹ ਵਾਲੇ, ਛਿੱਗੀ ਵਾਲਾ ਦੰਦ ਨਹੀਂ ਪੂਰੇ ਬਰਾਬਰ ਕੀਤੇ।
ਪਹਿਲਣ। ਅੱਛਾ ਜੀ,
ਹਾਂਜੀ, ਇਹ ਚੌਕ ਦੇ ਆ, ਛਿੱਗੀ ਵਾਲੇ ਥੋੜੇ ਥੋੜੇ ਪੁੱਟੇ ਹੀ ਆ।
ਅੱਛਾ ਅੱਛਾ, ਮਤਲਬ ਕਿ ਚੱਕੇ ਆ ਮੁੱਢੋਂ, ਹਜੇ ਬਰਾਬਰ ਨਹੀਂ ਕੀਤੇ ਹਨਾ।
ਹਾਂਜੀ ਹਾਂਜੀ ਹਾਂਜੀ, ਨਹੀਂ ਬਰਾਬਰ ਨਹੀਂ ਕੀਤੇ ਉਹਦੇ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਚੌਗੀ ਛਿੱਗੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਹਾਂਜੀ,
ਛੇਕ ਦੇ ਦੰਦ ਕੱਢ ਕੇ ਦੋਸਤੋ ਚੱਕਣ ਡਈ ਆ, ਠੀਕ ਆ, ਹਜੇ ਬਰਾਬਰ ਨਹੀਂ ਕੀਤੇ ਗੇ ਤੇ ਕੁਝ ਹਾਫ ਤੱਕ ਜਿਹੜੇ ਦੰਦ ਹੋਣਗੇ ਜਿਹੜੇ ਛੇਕ ਦੇ। ਬਾਕੀ ਪਹਿਲਾ ਸੂਆ, ਫਸਟ ਟਾਈਮਰ ਆ। ਤੇ ਦਿਨ ਭਿੰਦੇ ਵੀਰ ਕਿੰਨੇ ਕੁ ਬਾਕੀ ਆ ਵੈਸੇ ਕੋਈ?
ਦਿਨ ਮੇਰੇ ਹਿਸਾਬ ਨਾਲ ਭਾਜੀ ਹਰੇ ਪੁੜਾ ਪੜਾ ਨਹੀਂ ਕੋਈ ਨਿਆ, ਮੇਰੇ ਹਿਸਾਬ ਨਾਲ ਹਫਤਾ ਲੈ ਹੀ ਜਾਵੇ, ਲੈ ਜਾਣਾ ਹਫਤਾ ਨੇ।
ਇੱਕ ਹਫਤਾ। ਠੀਕ ਹੈ ਜੀ,
ਹਾਂ, ਅਰੇ ਗੂੰਦ ਹੀ ਆਉਣ ਡਈ, ਸ਼ਹਿਦ ਹੀ ਆਉਣ ਡਿਆ ਹਰੇ, ਹਫਤਾ ਲੈ ਗਈ, ਬਹੁਤ ਚੰਗੀ ਗੱਲ ਆ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਇਸ ਰੰਗ ਪ੍ਰਿੰਟ ਦੇ ਵਿੱਚ ਕਾਫੀ ਵੀਰ ਸ਼ੌਂਕ ਰੱਖਦੇ ਆ ਵੈੜ ਖਰੀਦਣ ਦਾ। ਬਾਕੀ ਤੁਹਾਨੂੰ ਪੂਰੀ ਤੋਰ ਕੇ ਖੋਲ ਕੇ ਤਸੱਲੀ ਨਾਲ ਦਿਖਾਵਾਂਗੇ। ਇੱਕ ਹਫ਼ਤੇ ਦੇ ਵਿੱਚ ਤਿਆਰੀ ਕਾਫੀ ਸੋਹਣੀ ਮੁਕੰਮਲ ਕਰੂਗੀ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ, ਜਿਵੇਂ ਪਹਿਲਾ ਸੂਆ ਇਹ ਵੈੜ ਨੇ ਸੂਣਾ, ਉਸ ਅਕੋਰਡਿੰਗ ਦੇਖੀਏ ਤੇ ਥਣ ਥੁਣ ਬਹੁਤ ਸੋਹਣਾ ਕੱਢਿਆ। ਆ ਲਓ ਜੀ, ਨਾਰਮਲ ਭਲਾਂ ਭੁਲਾਂ ਦੇ ਵਿੱਚ ਵੈਸੇ ਵੈੜਾਂ ਆ ਜਾਂਦੀਆਂ ਨੇ ਜਦੋਂ ਪਹਿਲਾ ਸੂਆ ਸੂੰਦੀਆਂ, ਠੀਕ ਆ। ਬਾਕੀ ਫੇਸ ਕੁਆਲਿਟੀ, ਰੰਗ ਪ੍ਰਿੰਟ ਬਹੁਤ ਖੂਬਸੂਰਤ। ਵੈਸੇ ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਇਸ ਵੈੜ ਦੀ ਕਰ ਸਕਦੇ ਹਾਂ, ਵੱਡੀ ਵੈੜ ਆ। ਥਣ ਲੇਵੇ ਦੀ ਪੂਰੀ ਖਬਰਦਾਰ, ਠੀਕ ਆ। ਵਜਨ ਪੂਰਾ ਫੁੱਲ, ਬੜਾ ਫੁੱਲ ਵਜਨਦਾਰ। ਆ ਲਓ ਜੀ, ਆਹ ਦੇਖੋ ਜੀ, ਠੀਕ ਆ। ਤੋ ਇੱਕ ਵਾਰੀ ਫੇਸ ਮਾੜਾ ਭਿੰਦੇ ਦਿਖਾਈਏ ਇਹਦਾ।
ਆ ਲਓ ਭਾਜੀ,
ਆ ਲਓ ਬਈ, ਠੀਕ ਹੈ ਜੀ।
ਲਓ ਜੀ, ਠੀਕ ਹੈ ਵੀਰ ਭਿੰਦੇ, ਮੋੜ ਦਈਏ। ਇੱਕ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਨਗੀਨਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤਾ ਸੀਗਾ, ਬਹੁਤ ਖੂਬਸੂਰਤ ਵੈੜ ਸੀ, ਉਹ ਵੀ ਸੈਕੰਡ ਜਾਂ ਪਹਿਲਾ ਸੂਆ ਸੀ ਭਿੰਦੇ?
ਪਹਿਲਾ ਪਹਿਲਾ ਭਾਜੀ, ਉਹ ਵੀ ਬਸ ਕਾਪੀ ਇਹਦੀ ਤੇ।
ਆ ਬਿਲਕੁਲ ਕਾਪੀ ਸੀਗੀ, ਠੀਕ ਹੈ। ਤੇ ਵੈੜ ਇਹ ਵੀ ਬਹੁਤ ਖੂਬਸੂਰਤ ਆਈ ਹੈ, ਠੀਕ ਹੈ ਜੀ। ਲੇਵਾ ਤੁਸੀਂ ਵੇਖੋ, ਜਿਵੇਂ ਜਿਵੇਂ ਦਿਨ ਤਕਰੀਬਨ ਨੇੜੇ ਆ ਰਹੇ ਆ, ਉਵੇਂ ਉਵੇਂ ਬਿਲਕੁਲ ਲੇਵਾ ਖੋਲੀ ਜਾਂਦੀ ਕਰਮਾਂ ਵਾਲੀ। ਬਾਕੀ ਮਿਲਕਿੰਗ ਸੋਹਣੀ ਕਰਵਾ ਦੂਗੀ, ਠੀਕ ਹੈ ਜੀ। ਤੋ ਐਡੇ ਵੱਡੇ ਕੱਦ ਕਾਠ ਵਾਲੀਆਂ ਵਹਿੜਾਂ ਤੋਂ ਨਾਰਮਲੀ ਜਿੱਡੀ ਕਿ ਤੁਸੀਂ ਸਮਝ ਸਕਦੇ।
ਜ਼ਿਆਦਾ ਨਹੀਂ ਭਾਜੀ, ਕਹਿੰਦੇ ਚੱਲੋ 20 ਤੋਂ ਬਾਹਰ ਹੀ ਏਦਾਂ।
ਠੀਕ ਹੈ ਜੀ।
ਹਾਂਜੀ, ਪਲੀ ਜੁੜੀ ਆ।
ਹਾਂ, ਠੀਕ ਹੈ। ਤੇ ਇਹਦਾ ਫਿਰ ਮੁੱਲ ਕੀ ਕਰਦੇ ਪਏ ਭਿੰਦੇ ਵੀਰ?
ਮੁੱਲ ਭਾਜੀ ਇਹਦਾ 80 ਨਹੀਂ ਕਰਨਾ, 85 ਨਹੀਂ ਕਰਨਾ ਆਪਾਂ।
ਹਾਂ,
ਮੁੱਲ 72,000 ਕਰਦੇ, 70 ਦੀ ਦੇ ਦਾਂਗੇ।
ਤੇ 70?
ਆ 70 ਦੀ ਦੇ ਦਾਂਗੇ, ਉਹ ਚ ਮਾਣ ਤਾਨ ਕਰ ਦਾਂਗੇ ਖੁੱਲਾ।
ਲੈ 70 ਤੋਂ ਵੀ ਮਾਣ ਤਾਨ।
ਕਰ ਦਾਂਗੇ, ਹੋਰ ਕਰ ਦਾਂਗੇ।
ਲਓ ਵੀ ਦੋਸਤੋ, ਠੀਕ ਹੈ ਜੀ। ਬਾਕੀ 68,000 ਦੀ ਹੋ ਜੂ, ਹਾਂ ਨਾ।
ਦੋ ਛੱਡ ਦਾਂਗੇ 70 ਚ। ਦੇ ਦਾਂਗੇ, 68 ਦੀ ਦੇ ਦਾਂਗੇ।
ਲਓ ਜੀ, 68,000 ਦੀ ਜਿਹੜੀ ਦੋਸਤੋ ਇਹ ਲਾਸਟ ਹੋ ਜੂਗੀ, 68,000 ਦੀ ਜਿਹੜੀ ਆ ਯੈਸ ਨੋ, ਠੀਕ ਆ। ਬਾਕੀ ਵੱਛੀ ਵੱਛੀ ਹੈ, ਠੀਕ ਆ ਜੀ, ਬਹੁਤ ਖੂਬਸੂਰਤ ਆ, ਚੰਗੀ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇੱਕ ਵਾਰੀ ਅੱਖੀਂ ਜ਼ਰੂਰ ਇੱਥੇ ਆਣ ਕੇ ਵੇਖਿਓ ਜੇ, ਪਸੰਦੀ ਵਾਲੀ ਚੀਜ਼ ਆ, ਪੂਰੀ ਪਸੰਦੀਦਾਰ, ਠੀਕ ਆ। ਬਾਕੀ ਥਣ ਥੂਣ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਥੋੜਾ ਨੇੜਿਓਂ ਦਿਖਾਉਣ ਦੀ ਕਰੀਏ ਕੋਸ਼ਿਸ਼, ਆਹ ਵੇਖੋ। ਠੀਕ ਹੈ ਜੀ। ਲੈ ਵੀ ਭਿੰਦੇ ਵੀਰ, ਅੱਜ ਇਹ ਦੋ ਐਨੀਮਲ ਆਪਣੇ ਕੋਲ ਵਿਕਾਊ ਸੀਗੇ, ਤੇ ਨੰਬਰ ਕਰ ਦਈਏ ਸਾਂਝੇ ਆਪਣੇ।
ਹਾਂਜੀ ਭਾਜੀ, ਹਾਂਜੀ। 73411 65683।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭਿੰਦਾ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਪੰਜ ਚਾਰ ਨਗ ਜਿਹੜੇ ਆ ਜਾਂਦੇ ਆ, ਠੀਕ ਹੈ ਜੀ। ਪਰ ਸੀਜ਼ਨ ਦੇ ਹੁਣ ਥੋੜਾ ਟਾਈਮ ਕਰਕੇ ਵੀਰਾਂ ਦਾ ਵੀ ਕੋਈ ਦੋ ਨਗ, ਇੱਕ ਨਗ, ਦੋ ਨਗ, ਤਿੰਨ ਨਗ ਉਹ ਮੌਜੂਦ ਹੁੰਦੇ ਆ, ਠੀਕ ਆ ਜੀ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਕਾਲ ਕਰ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਤੁਸੀਂ ਲੈ ਸਕਦੇ ਜੀ, ਠੀਕ ਆ। ਹੋਰ ਕੋਈ ਗੱਲਬਾਤ ਵੀਰ?
ਬਸ ਭਾਜੀ, ਠੀਕ ਠਾਕ, ਵਧੀਆ ਜੀ।
ਠੀਕ ਹੈ ਮਹਾਰਾਜ।
ਹਾਂਜੀ।
ਲਓ ਦੋਸਤੋ, ਨੰਬਰ ਸਕਰੀਨ ਦਾ ਤੇ ਪੂਰੇ ਲੱਗ ਚੁੱਕੇ ਆ ਵੀਰ ਦੇ ਨੰਬਰਾਂ ਤੇ, ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।